ਸੋ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Global Jhaat ਚੈਨਲ ਦੇ ਉੱਤੇ। ਤੇ ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਉਹ ਕਰਨੀ ਆ Staff Selection Commission of India ਬਾਰੇ। ਦੇਖੋ, ਇੰਡੀਆ ਦੇ ਵਿੱਚ ਜਿਹੜਾ ਹੈਗਾ ਉਹ ਫੈਡਰਲ ਸਿਸਟਮ ਆ, ਪਾਰਲੀਮੈਂਟਰੀ ਸਿਸਟਮ ਆ, ਜਿੱਥੇ ਇੱਕ ਪਾਸੇ ਸੈਂਟਰ ਸਰਕਾਰ ਆ ਤੇ ਦੂਸਰੇ ਪਾਸੇ ਸਟੇਟਾਂ ਦੇ ਵਿੱਚ ਸਰਕਾਰਾਂ ਨੇ। ਤਾਂ ਇਹਨਾਂ ਦੇ ਵਿੱਚ ਜਿਹੜੀਆਂ ਨੇ ਪਾਵਰਸ ਦੀ ਡਿਵੀਜ਼ਨ ਆ, ਆਪਾਂ ਇਹਦੇ ਵਿੱਚ ਜ਼ਿਆਦਾ ਡਿਟੇਲ 'ਚ ਨਹੀਂ ਜਾਂਦੇ। ਮੁੱਕਦੀ ਗੱਲ ਇਹ ਹੈ ਕਿ ਸੈਂਟਰ ਨੂੰ ਕੰਮਕਾਰ ਕਰਨ ਦੇ ਲਈ ਆਪਣਾ ਸਟਾਫ ਚਾਹੀਦਾ ਹੁੰਦਾ ਤੇ ਸੂਬਿਆਂ ਨੂੰ ਕੰਮਕਾਰ ਕਰਨ ਦੇ ਲਈ ਆਪਣਾ ਸਟਾਫ ਚਾਹੀਦਾ ਹੁੰਦਾ। ਤੇ ਇਹ ਜਿਹੜਾ ਸਟਾਫ ਸਿਲੈਕਸ਼ਨ ਕਮਿਸ਼ਨ ਆ, ਇਹ ਸੈਂਟਰ ਸਰਕਾਰ ਦੇ ਵਿੱਚ ਮੁਲਾਜ਼ਮ ਭਰਤੀ ਕਰਨ ਦੇ ਲਈ ਕਮਿਸ਼ਨ ਆ, ਜਿਸ ਦੀ ਸਥਾਪਨਾ ਉੱਨੀ ਸੌ ਪਚੱਤਰ ਦੇ ਵਿੱਚ ਹੋਈ ਤੇ ਇਹਦਾ ਹੈੱਡਕੁਆਟਰ ਨਵੀਂ ਦਿੱਲੀ ਦੇ ਵਿੱਚ ਆ। ਇਹ Department of Personnel and Training, Government of India ਦੇ ਅੰਡਰ ਕੰਮ ਕਰਦਾ। ਇਹ ਜਿਹੜਾ Staff Selection Commission Group B ਤੇ ਗਰੁੱਪ C ਦੀਆਂ ਜਿਹੜੀਆਂ ਪੋਸਟਾਂ, ਉਹਨਾਂ ਦੇ ਲਈ ਭਰਤੀ ਕਰਦਾ। ਸਟਾਫ ਸਿਲੈਕਸ਼ਨ ਕਮਿਸ਼ਨ ਭਰਤੀ ਕਰਦਾ tenth, ਪਲੱਸ ਟੂ ਤੇ ਗਰੈਜੁਏਸ਼ਨ ਲੈਵਲ ਦੇ ਜਿਹੜੇ ਕੈਂਡੀਡੇਟ ਹੁੰਦੇ ਆ। ਵੱਖ-ਵੱਖ ਪੋਸਟਾਂ ਦੇ ਲਈ ਵੱਖ-ਵੱਖ ਐਜੂਕੇਸ਼ਨਲ ਕੁਆਲੀਫਿਕੇਸ਼ਨ ਦੇ ਤੌਰ ਤੇ ਇਹਦੇ ਵਿੱਚ ਭਰਤੀ ਕਰੀ ਜਾਂਦੀ ਆ। ਕਿਹੜੇ-ਕਿਹੜੇ ਡਿਪਾਰਟਮੈਂਟ ਇਹਦੇ ਵਿੱਚ ਆ ਜਾਂਦੇ ਆ? Ministry of Government of India, Ministry of External Affair ਦੇ ਵਿੱਚ ਜਿਹੜੇ ਗਰੁੱਪ B ਤੇ ਗਰੁੱਪ C ਦੇ ਮੁਲਾਜ਼ਮ ਨੇ, Ministry of Railway, Home Affair, Finance, Defence, Statistics, Ministry of Personnel, Public Grievance and Pensions, Centre Government ਦੇ ਜਿਹੜੇ ਹੋਰ ਅਦਾਰੇ ਨੇ ਜਿਵੇਂ Central Secretariat Services, Comptroller and Auditor General of India, Controller General of Defence Account, Central Board of Direct Tax and Customs, Central Board of Direct Tax, Central Public Works Departments, Department of Posts, Central Water Commission, ਤਾਂ ਹੋਰ ਵੀ ਬੜੇ ਤਰ੍ਹਾਂ ਦੇ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਵਿੱਚ ਮੁਲਾਜ਼ਮ ਜਿਹੜੇ ਆ ਉਹ ਸਟਾਫ ਸਿਲੈਕਸ਼ਨ ਕਮਿਸ਼ਨ ਦੇ ਦੁਆਰਾ ਭਰਤੀ ਕਰਕੇ ਅੱਗੇ ਡਿਪਲੋਏ ਕੀਤੇ ਜਾਂਦੇ। ਕਿਹੜੇ ਕਿਹੜੇ ਮੁਲਾਜ਼ਮ ਤੇ ਕਿਹੜੀ ਕਿਹੜੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ, ਉਹ ਆਪਾਂ ਇਹਦੇ 'ਚ ਗੱਲ ਕਰਦੇ ਆਂ। ਤਾਂ ਪਹਿਲਾ ਜਿਹੜਾ SSC ਦਾ ਜਿਹੜਾ ਟੈਸਟ ਹੈਗਾ, C G L, Combined Graduate Level Examination ਹੁੰਦਾ। ਇਹਦੀ ਮਿਨੀਮਮ ਕੁਆਲੀਫਿਕੇਸ਼ਨ ਬੈਚਲਰ ਡਿਗਰੀ ਆ ਤੇ ਇਹਦੇ ਵਿੱਚ ਗਰੁੱਪ B ਤੇ ਗਰੁੱਪ C ਦੀਆਂ ਪੋਸਟਾਂ ਫਿਲ ਕੀਤੀਆਂ ਜਾਂਦੀਆਂ। ਗਰੁੱਪ B ਦੇ ਵੀ ਵਿੱਚ ਅੱਗੇ ਦੋ ਕੈਟਾਗਰੀਜ਼ ਨੇ, ਪਹਿਲਾ ਗਰੁੱਪ B gazetted ਤੇ ਦੂਸਰਾ group B non gazetted. Group B gazetted ਦੇ ਵਿੱਚ ਜਿਹੜੇ ਅਸਿਸਟੈਂਟ ਸੈਕਸ਼ਨ ਆਫੀਸਰ ਸਾਰੇ ਆ ਜਾਂਦੇ ਆ, ਜਿਵੇਂ Central Secretariat Services, Intelligence Bureau, Ministry of Railway, Ministry of External Affair। ਇਹਦੇ ਤੋਂ ਬਿਨਾ ਅਸਿਸਟੈਂਟ ਆਡੀਟਰ ਆਫੀਸਰ ਇਹਦੇ ਵਿੱਚ ਆ ਜਾਂਦੇ ਆ, ਜਿਹਦੇ ਵਿੱਚ Indian Auditor and Account Department ਦੇ ਅੰਡਰ, ਜਿਹੜਾ ਸੀਏਜੀ ਕੈਗ ਦੇ ਅੰਡਰ ਆ, ਤੇ ਅਕਾਊਂਟ ਤੇ Assistant Accountant Officer Indian Audit and Accountant Department ਦੇ ਵਿੱਚ ਵੀ ਇਹ ਗਰੁੱਪ B ਦੇ ਜਿਹੜੇ ਆ ਉਹ ਮੁਲਾਜ਼ਮ ਹੁੰਦੇ ਆ। ਗਰੁੱਪ B ਨਾਨ ਗਜ਼ਟਡ ਦੇ ਵਿੱਚ ਇੰਸਪੈਕਟਰ, ਇੰਸਪੈਕਟਰ ਅੱਗੇ ਇਨਕਮ ਟੈਕਸ ਦੇ ਵਿੱਚ, ਸੈਂਟਰਲ ਐਕਸਾਈਜ਼ ਦੇ ਵਿੱਚ, ਪ੍ਰੀਵੈਂਟਿਵ ਅਫਸਰ ਤੇ ਐਗਜ਼ਾਮੀਨਰ, ਐਗਜ਼ਾਮੀਨਰ C B I C। ਇਹਦੇ ਤੋਂ ਬਿਨਾ ਸਬ ਇੰਸਪੈਕਟਰ C B I ਦੇ ਵਿੱਚ, N I A ਦੇ ਵਿੱਚ, ਇਹ ਸਾਰੇ ਨਾਨ ਗਜ਼ਟਡ ਜਿਹੜੇ ਨੇ ਉਹ ਮੁਲਾਜ਼ਮ ਹੁੰਦੇ ਆ। ਗਰੁੱਪ ਸੀ ਦੇ ਵਿੱਚ ਆਡੀਟਰ, ਆਡੀਟਰ ਜਿਹੜਾ ਕੈਗ ਦੇ ਅੰਡਰ ਜਿਹੜੇ ਆਫਿਸਰਸ ਨੇ ਉਹਨਾਂ ਦੇ ਵਿੱਚ, C G D A, C G D A ਦਾ ਮਤਲਬ Controller General of Defence Account, ਇਹਦੇ ਵਿੱਚ ਤੇ ਅਕਾਊਂਟੈਂਟ ਜਾਂ ਜੂਨੀਅਰ ਅਕਾਊਂਟੈਂਟ, ਅਕਾਊਂਟੈਂਟਸ ਕਹਿ ਲਓ ਜਾਂ ਜੂਨੀਅਰ ਅਕਾਊਂਟੈਂਟ ਕਹਿ ਲਓ, ਇਹ ਟਰਮਾਂ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ, ਉਹਨਾਂ ਦੇ ਵਿੱਚ ਵੀ ਜਿਹੜੀ ਆ ਉਹ ਰਿਕਰੂਟਮੈਂਟ ਇਹ S S C ਦੇ ਦੁਆਰਾ ਕੀਤੀ ਜਾਂਦੀ ਆ। ਇਹਦੇ ਤੋਂ ਬਿਨਾ ਸੀਨੀਅਰ ਸੈਕਟਰੀਏਟ ਅਸਿਸਟੈਂਟ ਜਾਂ ਇਹਨੂੰ ਅਪਰ ਡਿਵੀਜ਼ਨ ਕਲਰਕ ਕਹਿ ਲਓ, U D C, central government ਦੇ ਆਫਿਸਸ ਦੇ ਵਿੱਚ ਇਹਨਾਂ ਦੀ ਭਰਤੀ ਵੀ S S C ਦੁਆਰਾ ਕੀਤੀ ਜਾਂਦੀ ਹੈ। ਨੰਬਰ ਦੋ, S S C C H S L, Combined Higher Secondary Examination, ਮਤਲਬ ਦਸ ਪਲੱਸ ਦੋ ਲੈਵਲ ਦੀਆਂ ਜਿਹੜੀਆਂ ਪੋਸਟਾਂ ਹੁੰਦੀਆਂ ਨੇ ਗਰੁੱਪ ਸੀ ਦੀਆਂ, ਉਹਨਾਂ ਦੇ ਵਿੱਚ ਲੋਅਰ ਡਿਵੀਜ਼ਨ ਕਲਰਕ L D C ਜਾਂ ਜੂਨੀਅਰ ਸੈਕਟਰੀਏਟ ਅਸਿਸਟੈਂਟ J S A ਕਹਿ ਲਓ, ਇੱਕੋ ਹੀ ਗੱਲ ਆ, ਵੱਖ-ਵੱਖ ਡਿਪਾਰਟਮੈਂਟਸ ਦੇ ਵਿੱਚ ਇਹ ਭਰਤੀ ਕਰਦਾ। ਨੰਬਰ ਤਿੰਨ, S S C General Duty, General Duty Constable ਦਾ ਐਗਜ਼ਾਮੀਨੇਸ਼ਨ ਆ। ਇਹ tenth ਪਾਸ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਲਈ ਆ। ਇਹਦੇ ਵਿੱਚ Constable General Duty Border Security Force B S F, Central Reserve Police Force C R P F, Central Industrial Security Force C I S F, Indo Tibetan Border Police I T B P ਤੇ ਸ਼ਸਤਰਾ ਸੀਮਾ ਬਲ S S B, Assam Rifles, Narcotics Control Bureau N C B, ਇਹਦੇ ਵਿੱਚ ਜਿਹੜੀ ਇਹ ਭਰਤੀ ਕੀਤੀ ਜਾਂਦੀ ਆ। ਇਹਦੇ ਤੋਂ ਇਲਾਵਾ ਸਬ ਇੰਸਪੈਕਟਰ ਐਗਜ਼ੀਕਿਊਟਿਵ ਦਿੱਲੀ ਦੇ ਵਿੱਚ ਓਕੇਜਨਲੀ ਜਿਹੜੀਆਂ ਇਹ ਕਦੇ-ਕਦੇ ਪੋਸਟਾਂ ਭਰੀਆਂ ਜਾਂਦੀਆਂ ਨੇ। ਨੰਬਰ ਚਾਰ, S S C J E Junior Engineer Examination ਜਿਹੜਾ ਇਹ ਹੁੰਦਾ ਪੇਪਰ ਇਹਦਾ, ਇਹਦੇ ਵਿੱਚ ਡਿਪਲੋਮਾ ਹੋਵੇ ਜਾਂ ਡਿਗਰੀ ਹੋਵੇ ਸਿਵਲ, ਮਕੈਨੀਕਲ ਜਾਂ ਇਲੈਕਟ੍ਰੀਕਲ ਇੰਜੀਨੀਅਰਿੰਗ ਦੇ ਵਿੱਚ। ਤੇ ਕਿਹੜੀਆਂ-ਕਿਹੜੀਆਂ ਪੋਸਟਾਂ ਦੇ ਲਈ ਹੁੰਦਾ? ਸਿਵਲ ਜਿਹੜਾ ਜੂਨੀਅਰ ਇੰਜੀਨੀਅਰ ਜਿਹੜਾ ਹੈਗਾ ਉਹ ਸਿਵਲ ਦੇ ਵਿੱਚ, mechanical, electrical, quantity surveying and contracts। ਇਹਦੇ ਇੱਕ ਇਹਦੇ ਜਿਹੜੇ ਡਿਪਾਰਟਮੈਂਟ ਨੇ ਉਹ Central Public Works Department C P W D, Military Engineer Services M E S ਤੇ ਸੈਂਟਰਲ ਵਰਕ ਕਮਿਸ਼ਨ, ਇਹਦੇ ਵਿੱਚ ਇਹ ਬੰਦੇ ਡਿਪਲੋਏ ਕੀਤੇ ਜਾਂਦੇ ਆ ਰਿਕਰੂਟ ਕਰਕੇ। ਪੰਜਵਾਂ ਹੈਗਾ S S C the C P O, Central Police Organisation Examination ਹੁੰਦਾ। ਇਹਦੇ ਵਿੱਚ ਬੈਚਲਰ ਡਿਗਰੀ ਆ ਮਿਨੀਮਮ ਕੁਆਲੀਫਿਕੇਸ਼ਨ ਤੇ ਇਹ sub inspector sub inspector executive ਲਈ, Sub Inspector General Duty C A P F, ਅ, ਮਤਲਬ B S F, C R P F, C I S F, I T B P, S S B। Assistant Sub Inspector A S I C I S F ਦੇ ਵਿੱਚ ਇਹਨਾਂ ਦੀ ਭਰਤੀ ਕੀਤੀ ਜਾਂਦੀ ਹੈ। ਮਲਟੀਟਾਸਕਿੰਗ ਸਟਾਫ ਦਾ ਐਗਜ਼ਾਮੀਨੇਸ਼ਨ ਵੀ ਹੁੰਦਾ ਇਹਦੇ ਵਿੱਚ। ਇਹਦੇ ਵਿੱਚ ਵੀ tenth ਪਾਸ ਆ, ਗਰੁੱਪ ਸੀ ਦੀਆਂ ਪੋਸਟਾਂ, ਨਾਨ ਟੈਕਨੀਕਲ। ਇਹਦੇ ਵਿੱਚ ਪੀਅਨ, ਜਮਾਦਾਰ, ਮਾਲੀ, ਹਵਲਦਾਰ, ਇਹ ਸਾਰੀਆਂ ਪੋਸਟਾਂ ਹੁੰਦੀਆਂ ਨੇ। ਇਹਦੇ ਤੋਂ ਇਲਾਵਾ ਸਟੈਨੋਗ੍ਰਾਫਰ ਗ੍ਰੇਡ ਸੀ ਤੇ ਡੀ ਦੇ ਐਗਜ਼ਾਮੀਨੇਸ਼ਨ ਦਸ ਪਲੱਸ ਦੋ ਲੈਵਲ ਤੇ ਹੁੰਦੇ ਆ। ਇਹਦੇ ਵਿੱਚ ਸਟੈਨੋਗ੍ਰਾਫ ਜਿਵੇਂ ਸੈਂਟਰਲ ਸੈਕਟਰੀਏਟ ਦੇ ਵਿੱਚ, ਰੇਲਵੇ ਦੇ ਵਿੱਚ। ਇਹ ਇਹ ਸਾਰੀਆਂ ਵੈਕੈਂਸੀਜ਼ ਤੁਸੀਂ S S C, ਜੇ ਤੁਸੀਂ tenth ਪਾਸ ਹੋ, ਉਸ ਲੈਵਲ ਦੀਆਂ ਵੈਕੈਂਸੀਜ਼ ਦੇ ਲਈ ਤੁਸੀਂ ਅਪੀਅਰ ਹੋ ਸਕਦੇ ਹੋ। ਦਸ ਪਲੱਸ ਦੋ ਉਸ ਲੈਵਲ ਦੀਆਂ, ਜੇ ਗਰੈਜੁਏਸ਼ਨ ਉਸ ਲੈਵਲ ਦੀਆਂ, ਤੁਹਾਡਾ ਕੋਈ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ ਡਿਪਲੋਮਾ ਹੈਗਾ ਤਾਂ ਉਸ ਲੈਵਲ ਦੀਆਂ ਪੋਸਟਾਂ ਦੇ ਲਈ ਤੁਸੀਂ ਅਪੀਅਰ ਹੋ ਸਕਦੇ ਹੋ। ਵਧੇਰੇ ਜਾਣਕਾਰੀ ਦੇ ਲਈ ਤੁਸੀਂ S S C dot gov dot in, ਇਹ S S C ਦੀ ਵੈਬਸਾਈਟ ਆ, ਇੱਥੇ ਜਾ ਕੇ ਤੁਸੀਂ ਅਪਡੇਸ਼ਨਸ ਵਗੈਰਾ ਲੈ ਸਕਦੇ ਹੋ। ਵੀਡੀਓ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।